ਮੁੱਦਾ ਡਾਕਟਰ ਰਾਜਕੁਮਾਰ ਨੇ ਰਹਿਣ ਹੀ ਨਹੀਂ ਦਿੱਤਾ ਕੋਈ ਕਿ ਲੋਕ ਮੰਗ ਕਰ ਸਕਣ ਕਿ ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ। ਸੜਕਾਂ ਦੇ ਜਾਲ ਵਿਛਾ ਦਿੱਤੇ, ਪੁਲਾਂ ਦੇ ਜਾਲ ਵਿਛਾ ਦਿੱਤੇ, education ਵਾਸਤੇ ਕਾਲਜ ਬਣਾ ਦਿੱਤਾ। ਜੇ ਉਹ ਲੋਕਾਂ ਦੇ ਵਿੱਚ ਵਿਚਰਦੇ ਆ ਤੇ ਹੁਣ ਲੋੜ ਪੈਣ ਤੇ ਅਸੀਂ ਤਾਂ ਪੂਛ ਨਹੀਂ ਨਾ ਲੁਕੋ ਸਕਦੇ, ਅਸੀਂ ਉਹਦੇ ਮੁੰਡੇ ਨੂੰ ਵੋਟਾਂ ਪਾਵਾਂਗੇ।
ਇੱਕ ਮਲੇਰੀਆ ਫੈਲਿਆ ਆ, ਜਿਹੜੀ ਬਾਕੀ ਪਾਰਟੀਆਂ ਆ। ਪਹਿਲਾਂ ਮਲੇਰੀਆ ਹੀ ਸੀਗਾ ਪਹਿਲਾਂ ਵੀ। ਇਹ ਹੁਣ ਡਾਕਟਰ ਆ ਜਦੋਂ ਦੇ ਆਏ ਆ, ਇਹਨਾਂ ਨੇ ਕਨੈਣ ਦੀ ਦਵਾਈ ਦਿੱਤੀ ਸਾਰਿਆਂ ਨੂੰ। ਜਦ ਦੀ ਬਿਜਲੀ ਮਾਫ ਹੋਈ, ਜਿਹੜਾ ਉਹ ਮੇਰੇ 4-5 ਹਜ਼ਾਰ ਰੁਪਈਆ ਆ, ਉਹ ਅਸੀਂ ਦੁੱਧ ਲੈ ਲਈਦਾ, ਨਿਆਣੇ ਵੀ ਖੁਸ਼ ਆ, ਸਾਨੂੰ ਹੁਣ ਪੈਸੇ ਬਚਣ ਲੱਗ ਪਏ। ਜਦ ਕਿ ਲੋਕ ਕਹਿੰਦੇ ਹੁਸ਼ਿਆਰਪੁਰ ਤੋਂ ਬਾਈਪਾਸ ਨਿਕਲਦਾ, ਸਾਡੇ ਜੱਟਪੁਰ ਨੂੰ ਬਾਈਪਾਸ ਬਣਾਤਾ, ਬਾਈਪਾਸ ਸਾਡੇ ਜੱਟਪੁਰ ਬਣਾਤਾ।
ਡਾਕਟਰ ਸਾਹਿਬ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਜਾਂਦੇ ਆ, ਕੋਈ ਗਰੀਬ ਆ, ਕੋਈ ਅਮੀਰ ਆ, ਉਹਨਾਂ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ ਬਈ ਉਹਦੇ ਜਾਣਾ, ਉਹਦੇ ਨਹੀਂ ਜਾਣਾ। ਤੇ ਇਸ ਕਰਕੇ ਜਿਹੜੇ ਲੋਕ ਆ, ਉਹਨਾਂ ਨੂੰ ਦਿਲੋਂ ਪਿਆਰ ਕਰਦੇ ਆ।
ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। 20 ਨਵੰਬਰ ਨੂੰ VOTING ਹੋਵੇਗੀ। ਗਿੱਦੜਬਾਹਾ ਹੋਵੇ, ਚਾਹੇ ਬਰਨਾਲਾ ਹੋਵੇ, ਚਾਹੇ ਡੇਰਾ ਬਾਬਾ ਨਾਨਕ ਹੋਵੇ, ਤੇ ਅਸੀਂ ਖੜੇ ਹਾਂ ਇਸ ਵਕਤ ਹਲਕਾ ਚੱਬੇਵਾਲ, ਜਿੱਥੇ ਆਮ ਆਦਮੀ ਪਾਰਟੀ ਦੇ ਇਸ਼ਾਂਕ ਚੱਬੇਵਾਲ ਮੈਦਾਨ ਦੇ ਵਿੱਚ ਨੇ। ਦੂਜੇ ਪਾਸੇ ਬੀਜੇਪੀ ਤੋਂ ਸੋਹਣ ਸਿੰਘ ਠੰਡਲ ਨੇ, ਤਾਂ ਕਾਂਗਰਸ ਵੱਲੋਂ ਡਾਕਟਰ ਰਣਜੀਤ ਸਿੰਘ ਤੇ ਭਰੋਸਾ ਕੀਤਾ ਗਿਆ ਹੈ। ਕਾਫੀ ਦਿਨ ਹੋ ਗਏ ਪ੍ਰਚਾਰ ਚੱਲਦਿਆਂ ਨੂੰ, ਤਾਂ ਇੱਥੋਂ ਦੇ ਹਲਕੇ ਦੇ ਲੋਕਾਂ ਤੋਂ ਸਮਝਾਂਗੇ ਕਿ ਇੱਥੋਂ ਦੇ ਮੁੱਦੇ ਕਿਹੜੇ ਨੇ, ਕਿਹੜੇ ਉਮੀਦਵਾਰ ਦੇ ਹੱਕ ਦੇ ਵਿੱਚ ਇੱਥੋਂ ਦੀ ਹਵਾ ਹੈਗੀ ਆ ਔਰ ਕਿਹੜੇ ਲੀਡਰਾਂ ਦੇ ਕਰਕੇ ਇੱਥੋਂ ਦੇ ਹਲਕੇ ਪ੍ਰਭਾਵਿਤ ਹੋਏ ਨੇ। ਖਾਸ ਤੌਰ ਤੇ ਇੱਥੋਂ ਦਾ ਜ਼ਿਕਰ ਕਰੀਏ ਤਾਂ ਡਾਕਟਰ ਰਾਜਕੁਮਾਰ ਚੱਬੇਵਾਲ, ਜਿਹੜੇ 2022 ਦੇ ਵਿੱਚ ਵੀ ਜਿੱਤੇ ਸੀ ਔਰ ਹੁਣ ਉਹ ਹੁਸ਼ਿਆਰਪੁਰ ਤੋਂ ਬਤੌਰ ਸੰਸਦ ਚੁਣੇ ਗਏ ਸੀ, ਜਿਨ੍ਹਾਂ ਦੇ ਚੱਲਦਿਆਂ ਇਹ ਸੀਟ ਖਾਲੀ ਹੋਈ ਸੀ। ਹੁਣ ਉਹਨਾਂ ਦੀ ਸੀਟ ਜਿਹੜੀ ਖਾਲੀ ਹੋਈ ਸੀ, ਉਸ ਤੇ ਹੁਣ ਉਹਨਾਂ ਦੇ ਬੇਟੇ ਇਸ਼ਾਂਕ ਚੱਬੇਵਾਲ ਨੇ ਇੱਥੋਂ ਉਮੀਦਵਾਰ ਬਣੇ ਨੇ ਆਮ ਆਦਮੀ ਪਾਰਟੀ ਤੋਂ। ਪੇਸ਼ੇ ਤੋਂ ਡਾਕਟਰ ਨੇ ਔਰ ਡਾਕਟਰ ਦੀ ਪੜ੍ਹਾਈ ਕਰਦਿਆਂ ਸਾਰ ਹੀ ਉਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਚਿਹਰੇ ਦੇ ਤੌਰ ਤੇ ਉਤਾਰਿਆ ਗਿਆ। ਔਰ ਜੋ ਆਮ ਆਦਮੀ ਪਾਰਟੀ ਲਗਾਤਾਰ ਪੰਜਾਬ ਦੇ ਵਿੱਚ ਪੂਰੇ ਚੋਣ ਪ੍ਰਚਾਰ ਦੇ ਵਿੱਚ ਕਹਿੰਦੀ ਨਜ਼ਰ ਆਈ ਸੀ ਇਸ ਤੋਂ ਪਹਿਲਾਂ ਵੀ ਕਿ ਸਾਡੇ ਕੋਲ ਜਿੰਨੇ ਵੀ ਉਮੀਦਵਾਰ ਹੋਣਗੇ, ਉਹ ਕਿਸੇ ਨਾ ਕਿਸੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਉਹਨਾਂ ਦਾ ਵੱਡਾ ਨਾਮ ਹੋਵੇਗਾ। ਤਾਂ ਇਸ਼ਾਂਕ ਚੱਬੇਵਾਲ ਜਿਹੜੇ ਹੈਦਰਾਬਾਦ ਤੋਂ ਪੜ੍ਹੇ ਨੇ, ਹੁਣ ਇੱਥੇ ਉਹ ਆਏ ਨੇ ਔਰ ਇੱਥੋਂ ਆਪਣੀ ਅਗਲੀ ਲੜਾਈ ਜਿਹੜੀ ਹੈਗੀ ਆ, ਸਿਆਸੀ ਜਿਹੜੀ ਹੈਗੀ ਆ, ਉਹ ਇੱਥੋਂ ਸ਼ੁਰੂਆਤ ਕਰਨ ਜਾ ਰਹੇ ਨੇ। ਸਿਆਸੀ ਕਰੀਅਰ ਦੀ ਉਹਨਾਂ ਦੀ ਸ਼ੁਰੂਆਤ ਹੋਵੇਗੀ, ਤਾਂ ਅਸੀਂ ਉਹਨਾਂ ਦੀ ਗੱਲਬਾਤ ਵੀ ਕਰਾਂਗੇ। ਹੋਰ ਇਸ ਤੋਂ ਇਲਾਵਾ ਸੋਹਣ ਸਿੰਘ ਠੰਡਲ ਸਾਬਕਾ ਮੰਤਰੀ ਨੇ ਔਰ ਡਾਕਟਰ ਰਣਜੀਤ ਸਿੰਘ ਵੀ ਜਿਹੜੇ ਹੈਗੇ ਨੇ ਪੁਰਾਣੇ ਇੱਥੋਂ ਦੇ ਵੱਡੇ ਚਿਹਰੇ ਨੇ। ਤਾਂ ਮੁੱਖ ਲੜਾਈ ਕਿਸ ਦੇ ਵਿਚਕਾਰ ਹੈ, ਇਹ ਜਾਣਨ ਦੇ ਲਈ ਅਸੀਂ ਹਲਕੇ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਸਮਝਾਂਗੇ ਕਿ ਇੱਥੋਂ ਦੇ ਮੁੱਦੇ, ਇੱਥੋਂ ਦੇ ਵੋਟਰ ਕਿਹੜੇ ਭਰੋਸੇ ਤੇ ਵੋਟ ਪਾਉਣ ਜਾ ਰਹੇ ਨੇ, ਉਹਨਾਂ ਦੇ ਸਾਹਮਣੇ ਚੁਣੌਤੀਆਂ ਕਿਹੜੀਆਂ ਨੇ ਔਰ ਕਿਸ ਤੇ ਉਹ ਭਰੋਸਾ ਕਰਦੇ ਨੇ। ਹਲਕਾ ਚੱਬੇਵਾਲ ਦੇ ਆਮ ਵੋਟਰਾਂ ਨਾਲ ਵੀ ਗੱਲ ਕਰਾਂਗੇ, ਕਿਹੜੇ ਮੁੱਦੇ ਨੂੰ ਲੈ ਕੇ ਵੋਟ ਪਾਉਣ ਜਾ ਰਹੇ ਨੇ, ਕਿਉਂਕਿ ਮਹਿਜ 7 ਦਿਨ ਬਚੇ ਨੇ ਔਰ ਇਦੋਂ 4 ਦਿਨ ਬਾਅਦ ਚੋਣ ਪ੍ਰਚਾਰ ਬੰਦ ਹੋ ਜਾਵੇਗਾ। ਤਾਂ ਸਾਡੇ ਨਾਲ ਇੱਥੋਂ ਦੇ ਸ਼ਹਿਰ ਵਾਸੀ ਨੇ। ਬਾਈ ਜੀ, ਕਿਹੜੇ ਉਮੀਦਵਾਰ ਨੂੰ ਵੋਟ ਪਾਉਣ ਜਾ ਰਹੇ ਨੇ? ਪਹਿਲਾਂ ਤਾਂ ਹਲਕੇ ਦੇ ਥੋੜੇ ਜਿਹੇ ਮੁੱਦੇ ਦੱਸ ਦਿਓ ਜੀ।
ਪਹਿਲੀ ਤਾਂ ਗੱਲ ਹੈ ਕਿ ਮੈਂ ਇਸ ਫੋਕਲ ਪੁਆਇੰਟ ਮੰਡੀ ਦੇ ਵਿੱਚ ਬਿਰਲਾ ਟ੍ਰੇਡਰ, ਮੈਸਰ ਬਿਰਲਾ ਟ੍ਰੇਡਰ ਦੇ ਫਰਮ ਦਾ ਓਨਰ ਆ ਔਰ ਮੇਰਾ ਜ਼ਿਮੀਂਦਾਰਾਂ ਦੇ ਨਾਲ ਬਹੁਤ ਚੰਗੀ ਤਰ੍ਹਾਂ ਵਾਸਤਾ ਹੈ। ਪਰਿਵਾਰਕ ਲਿੰਕ ਆ ਔਰ ਵਪਾਰਕ ਲਿੰਕ ਵੀ ਹੈਗੇ ਉਹਨਾਂ ਨਾਲ। ਔਰ ਸਾਡੇ ਹਲਕੇ ਦੇ ਜਿਹੜੇ ਮੁੱਦੇ ਡਾਕਟਰ ਰਾਜ ਕੁਮਾਰ ਨੇ, ਜਿੱਦਾਂ ਤੁਸੀਂ ਮੈਨੂੰ ਪੁੱਛਿਆ ਕਿ ਹਲਕੇ ਦੇ ਮੁੱਦੇ ਕਿਹੜੇ ਆ, ਮੁੱਦਾ ਡਾਕਟਰ ਰਾਜ ਕੁਮਾਰ ਨੇ ਰਹਿਣ ਹੀ ਨਹੀਂ ਦਿੱਤਾ ਕੋਈ ਕਿ ਲੋਕ ਮੰਗ ਕਰ ਸਕਣ ਕਿ ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ। ਸੜਕਾਂ ਦੇ ਜਾਲ ਵਿਛਾ ਦਿੱਤੇ, ਪੁਲਾਂ ਦੇ ਜਾਲ ਵਿਛਾ ਦਿੱਤੇ, education ਵਾਸਤੇ ਕਾਲਜ ਬਣਾ ਦਿੱਤਾ, ਛੱਤਾਂ ਵਾਲਿਆਂ ਦੇ ਲੋਕਾਂ ਨੂੰ ਪੈਸੇ ਦੇ ਦਿੱਤੇ, ਰਾਸ਼ਨ ਕਾਰਡ ਜਿਹੜੇ ਮੈਕਸੀਮਮ ਉਹਨਾਂ ਨੇ ਰਾਸ਼ਨ ਕਾਰਡ ਜਦੋਂ ਵੀ ਕਿਤੇ ਸਾਈਡਾਂ ਖੁੱਲ੍ਹਦੀਆਂ ਪੰਜਾਬ ਸਰਕਾਰ ਦੀਆਂ, ਉਸ ਵੇਲੇ ਲੋਕਾਂ ਦੇ ਜਿਹੜੇ ਹੈਗੇ ਆ ਰਿਸਪਾਂਸ ਦੇ ਕੇ ਉਹ ਆਪ ਇੰਟਰਫੇਅਰ ਕਰਕੇ ਉਹਨਾਂ ਦੇ ਰਾਸ਼ਨ ਕਾਰਡ ਬਣਾਉਂਦੇ ਆ। ਔਰ ਹੁਣ ਜਿਹੜਾ ਹੈਗਾ ਮੁੱਦਾ ਆ ਗਿਆ ਇਲੈਕਸ਼ਨ ਦਾ, ਹੁਣ ਜੇ ਉਹ ਲੋਕਾਂ ਦੇ ਵਿੱਚ ਵਿਚਰਦੇ ਆ ਤੇ ਹੁਣ ਲੋੜ ਪੈਣ ਤੇ ਅਸੀਂ ਤਾਂ ਪੂਛ ਨਹੀਂ ਨਾ ਲੁਕੋ ਸਕਦੇ। ਅਸੀਂ ਉਹਦੇ ਮੁੰਡੇ ਨੂੰ ਵੋਟਾਂ ਪਾਵਾਂਗੇ, ਉਹਨਾਂ ਦਾ ਮੁੰਡਾ ਨਹੀਂ, ਉਹ ਸਾਡਾ ਮੁੰਡਾ ਆ। ਔਰ ਉਹ ਮੁੰਡਾ ਨੰਬਰ 1 ਤੇ ਉਹਦਾ EVM machine ਦੇ ਉੱਤੇ ਨੰਬਰ ਆ ਔਰ ਆਊਗਾ ਵੀ ਨੰਬਰ 1।
ਜੀ, ਇੰਨਾ ਪਿਆਰ ਆ ਪਰਿਵਾਰ ਨਾਲ?
ਪਰਿਵਾਰ ਕੀ, ਸਾਰੇ ਹਲਕੇ ਨੂੰ ਪਰਿਵਾਰ ਹੈ, ਹਰ ਨੂੰ ਮੰਨਦੇ ਆ ਉਹ। ਸੜਕਾਂ ਤੇ ਤੁਸੀਂ ਬਹੁਤ ਜਗ੍ਹਾ ਤੇ, ਸਾਡੇ ਇਕੱਲੇ ਹਲਕੇ ਨਹੀਂ, ਤੁਸੀਂ ਜਿਹੜੇ ਆ ਜਿੱਧਰੋਂ ਆਏ ਉੱਥੇ ਕਈ ਥਾਈਂ ਕਈਆਂ ਨੇ ਲੀਡਰਾਂ ਨੇ ਲਿਖਿਆ, ਸੋ ਕਾਲਡ ਲੀਡਰ ਜਿਹੜੇ ਹੈਗੇ ਆ, ਮੇਰਾ ਹਲਕਾ ਮੇਰਾ ਪਰਿਵਾਰ, ਮੇਰਾ ਹਲਕਾ ਮੇਰਾ ਪਰਿਵਾਰ। ਪਰ ਪਰਿਵਾਰ ਦਾ ਹਿੱਸਾ ਕੋਈ ਨਹੀਂ ਬਣਦਾ। ਜੇ ਉਹ ਕੋਈ ਪਰਿਵਾਰ ਦਾ ਹਿੱਸਾ ਬਣਦਾ ਤਾਂ ਉਹ ਡਾਕਟਰ ਰਾਜ ਕੁਮਾਰ ਇਕੱਲਾ ਹੀ ਨਹੀਂ, ਉਹਦਾ ਪੂਰਾ ਪਰਿਵਾਰ ਜਿਹੜਾ ਸਾਰਿਆਂ ਲੋਕਾਂ ਦੇ ਪਰਿਵਾਰਾਂ ਦਾ ਹਿੱਸਾ ਬਣਦਾ ਹੈ ਤੇ ਉਹ ਸਾਡੀ ਵੋਟ ਦੇ ਹੱਕਦਾਰ ਹੀ ਉਹ ਹੈਗੇ।
ਜੀ।
ਹੋਰ ਕੁਝ?
ਬਾਈ ਜੀ, ਕਿਵੇਂ ਦੇਖਦੇ ਹੋ ਹਲਕੇ ਦੇ, ਮੈਂ 4 ਦਿਨ ਬਚੇ ਨੇ ਵੋਟਾਂ ਦੇ ਵਿੱਚ?
ਸਰ, ਹਲਕੇ ਦਾ ਬਹੁਤ ਵਧੀਆ ਆ, ਕਿਉਂਕਿ ਡਾਕਟਰ ਰਾਜ ਕੁਮਾਰ ਜੀ ਦੀ ਪਛਾਣ ਜਿਹੜੀ ਵਧੀਆ ਬਣੀ ਹੋਈ ਹੈ ਪਹਿਲਾਂ, ਤੇ ਉਹਨਾਂ ਦੇ ਨਾਲ ਹੀ ਜਿਹੜੀ ਡਾਕਟਰ ਸਾਹਿਬ ਦੀ ਪਛਾਣ ਬਣੀ, ਉਹਨਾਂ ਦੇ ਨਾਲ ਜਿਹੜਾ ਬੇਟਾ ਇਲੈਕਸ਼ਨ ਲੜਿਆ, ਉਹਨੂੰ ਬਹੁਤ ਫਾਇਦਾ ਹੋ ਰਿਹਾ ਉਹਦੇ ਵਿੱਚ, ਕਿਉਂਕਿ ਕੋਈ ਮੁਕਾਬਲਾ ਹੀ ਨਹੀਂ ਹੈਗਾ ਕਿਸੇ ਦੇ ਨਾਲ। ਕਿਉਂਕਿ ਜਿਹੜਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਲਿਆਂਦਾ, ਕੋਈ ਹਲਕੇ ਦਾ ਹੁੰਦਾ ਜਾਂ ਮੁਕਾਬਲੇ ਦਾ ਕੈਂਡੀਡੇਟ, ਇੱਕ ਬੀਐਸਪੀ ਦਾ ਕੈਂਡੀਡੇਟ ਜਿਹਨੂੰ ਲਿਆ ਕੇ ਸੁੱਟਿਆ, ਕੋਈ ਮੁਕਾਬਲਾ ਹੀ ਹੈ ਨਹੀਂ ਉਹਦੇ ਨਾਲ। ਕਿਉਂਕਿ ਡਾਕਟਰ ਸਾਹਿਬ ਨਾਲ ਇਦਾਂ ਲੋਕੀ ਜੁੜੇ ਹੋਏ ਆ, ਇੱਕ ਪਾਰਟੀ ਦੇ ਤੌਰ ਤੇ ਨਹੀਂ, ਇੱਕ ਫੈਮਿਲੀ ਦੀ ਤਰ੍ਹਾਂ ਜੁੜੇ ਹੋਏ ਆ। ਕਿਉਂਕਿ ਡਾਕਟਰ ਸਾਹਿਬ ਨੇ ਉਹ ਕੰਮ ਕਰ ਦਿੱਤੇ ਆ ਜਿਹੜਾ ਨਾ ਤਾਂ ਕੋਈ ਅੱਜ ਤੱਕ ਐਮਐਲਏ ਕਰ ਸਕਿਆ, ਨਾ ਤਾਂ ਕੋਈ ਸਰਕਾਰ ਜਿਹੜੀ ਆਈ ਅੱਜ ਤੱਕ ਕੀ ਆ। ਕਈ ਪਿੰਡਾਂ ਦੇ ਵਿੱਚ ਡਾਕਟਰ ਸਾਹਿਬ ਨੇ ਐਡੇ ਐਡੇ ਬੜੇ ਪੁਲ ਬਣਾਤੇ ਆ ਜਿਹੜੇ ਕਿ ਅੱਜ ਤੱਕ ਕਿਸੇ ਸਰਕਾਰ ਨੇ ਜਾਂ ਐਮਐਲਏ ਨੇ ਬਣਾਏ ਨਹੀਂ।
ਜੀ।
ਤੇ ਡਾਕਟਰ ਰਾਜਕੁਮਾਰ ਜੀ ਦਾ ਜਿਹੜਾ ਬੇਟਾ ਆ, ਮੇਰੇ ਹਿਸਾਬ ਨਾਲ 100% ਤਾਂ ਜਿੱਤਿਆ ਹੋਇਆ, ਮੇਰਾ ਲੱਗਦਾ 50,000 ਦੀ ਲੀਡ ਤੇ ਡਾਕਟਰ ਰਾਜਕੁਮਾਰ ਜੀ ਦਾ ਮੁੰਡਾ ਐਮਐਲਏ ਬਣੂਗਾ ਜੀ।
ਜੀ।
ਹਾਂ, ਸਤਿ ਸ੍ਰੀ ਅਕਾਲ ਜੀ। ਮੈਂ ਕੈਨੇਡਾ ਤੋਂ ਆਇਆ ਜੀ, ਡਾਕਟਰਾਂ ਦੀ ਸਪੋਰਟ ਤੇ ਆਇਆ ਤੇ ਮੇਰਾ ਲੜਕਾ ਆਸਟ੍ਰੇਲੀਆ ਤੋਂ ਆਇਆ, ਉਹ ਵੀ ਡਾਕਟਰ ਦੀ ਸਪੋਰਟ ਤੇ ਆ। ਸਾਡੇ ਫੈਮਿਲੀ ਸੰਬੰਧ ਵਾ, ਇਸ ਕਰਕੇ ਨਹੀਂ ਸਪੋਰਟ ਨੂੰ ਜਿਤਾ ਕੇ ਜਾਵਾਂਗੇ ਡਾਕਟਰ ਸਾਹਿਬ ਦੇ ਮੁੰਡੇ ਨੂੰ।
ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਇੰਨਾ ਪੈਸਾ ਖਰਚ ਕੇ ਆਉਂਦੇ ਨੇ ਪ੍ਰਚਾਰ ਦੇ ਵਿੱਚ।
ਸਾਡੇ ਆਪਸ ਵਿੱਚ ਹੀ ਸੰਬੰਧ ਹੋਏ ਸਾਡੇ, ਤਾਂ ਹੀ ਆਏ ਆ। ਲੜਕਾ ਵੀ ਆਸਟ੍ਰੇਲੀਆ ਤੋਂ ਪਰ ਇਹ ਆਇਆ 9 ਤਰੀਕ ਨੂੰ, ਮੈਂ ਤਾਂ ਪਹਿਲਾਂ ਥੋੜ੍ਹਾ ਜਿਹਾ ਆਇਆ 10 ਦਿਨ।
ਜੀ।
ਹਾਂਜੀ।
ਕਿਵੇਂ ਪਤਾ ਲੱਗਿਆ ਵੀ ਇਸ਼ਾਂਕ ਨੂੰ ਟਿਕਟ ਮਿਲ ਗਈ?
ਹਾਂ, ਸ਼ਾਮ ਨੂੰ ਟਿਕਟ ਮਿਲੀ, ਇਸ ਕਰਕੇ ਸਪੋਰਟ ਲਈ ਆਏ ਆ ਜੀ।
ਡਾਕਟਰ ਸਾਹਿਬ ਨੇ ਖੁਦ ਕਿਹਾ ਸੀ ਆਉਣ ਵਾਸਤੇ ਜਾਂ ਆਪਣੇ ਆਪ ਹੀ?
ਆਪਣੇ ਆਪ ਆਏ ਆ।
ਤੁਸੀਂ ਕੈਨੇਡਾ ਤੋਂ ਚੱਲ ਕੇ ਆਏ ਹੋ।
ਕੈਨੇਡਾ ਤੋਂ ਚੱਲ ਕੇ ਆਏ ਆ।
ਕਿੰਨੇ ਦਿਨ ਇੱਥੇ ਰੁਕਣਾ ਜੀ?
ਮੈਂ ਹਾਲੇ 7 ਤਰੀਕ ਨੂੰ ਚੱਲ ਜਾਣਾ, 6 ਨੂੰ ਚਲੇ ਜਾਣਾ, 6 ਦਸੰਬਰ ਨੂੰ।
6 ਦਸੰਬਰ ਨੂੰ।
ਹਾਂਜੀ।
ਤੇ ਬੇਟਾ ਵੀ ਸਿਰਫ ਚੋਣ ਪ੍ਰਚਾਰ ਲਈ ਆਇਆ?
ਉਹ ਚੋਣ ਪ੍ਰਚਾਰ ਨੇ ਉਹਦਾ ਹੈਲਪ ਪਿੰਡਾਂ 'ਚ ਘੁੰਮੀ, ਸਾਨੂੰ ਚੋਣ ਪ੍ਰਚਾਰ ਤਾਂ ਕਰਨਾ ਨਹੀਂ ਆਉਂਦਾ ਬਹੁਤਾ।
ਜੀ।
ਉਹਦਾ ਸਪੋਰਟ ਸਾਡੀ ਚੰਗੀ ਆ।
ਜੀ।
ਹਾਂਜੀ, ਪਿੰਡ ਚੱਬੇਵਾਲ 'ਚ ਵੀ ਸੰਧੂ ਨੂੰ ਹਰਾ ਕੇ ਦੂਏ ਮੁੰਡੇ ਨੂੰ ਜਿਤਾਇਆ ਸੀ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਾਕੀ ਬਿਰਲਾ ਸਾਹਿਬ ਤੁਹਾਨੂੰ ਦੱਸੇ ਗਏ ਆ, ਫਿਰ ਡਾਕਟਰ ਰਾਜ ਨੇ ਕੋਈ ਵੀ ਇਦਾਂ ਦੀ ਜਗ੍ਹਾ ਨਹੀਂ ਛੱਡੀ ਵੀ ਜਿਹੜੀ ਕੋਈ ਕੰਮ ਤੋਂ ਰਹਿ ਗਈ ਹੋਵੇ। ਤੇ ਹੁਣ ਉਹਨਾਂ ਦੇ ਜਿਹੜੇ ਬੇਟੇ ਆ ਇਸ਼ਾਂਕ ਕੁਮਾਰ, ਸਾਡੇ ਐਮਐਲਏ ਉਹਨਾਂ ਨੇ ਬਣਨਾ ਆ, ਬਣਨਾ ਵੀ 100% ਆ। ਠੀਕ ਹੈ ਜੀ। ਕੰਮ ਉਹਨਾਂ ਨੇ ਵੀ ਵਧੀਆ ਕਰਨਾ ਆ, ਕੋਈ ਮਾੜਾ ਕੰਮ ਨਹੀਂ ਕਰਨਾ। ਜਿੱਦਾਂ ਡਾਕਟਰ ਰਾਜ ਨੇ ਬੱਲੇ ਬੱਲੇ ਕਰਾਈ, ਇਦਾਂ ਹੀ ਉਹ ਕਰਾਉਣਗੇ। ਉਦੋਂ ਤੋਂ ਬਾਅਦ ਚ ਇਹ ਇੱਕ ਮਲੇਰੀਆ ਫੈਲਿਆ ਆ, ਜਿਹੜੀ ਬਾਕੀ ਪਾਰਟੀਆਂ ਆ। ਪਹਿਲਾਂ ਮਲੇਰੀਆ ਹੀ ਸੀਗਾ ਪਹਿਲਾਂ ਵੀ, ਇਹ ਹੁਣ ਡਾਕਟਰ ਆ ਜਦੋਂ ਦੇ ਆਏ ਆ, ਇਹਨਾਂ ਨੇ ਕਨੈਣ ਦੀ ਦਵਾਈ ਦਿੱਤੀ ਸਾਰਿਆਂ ਨੂੰ। ਇਸ ਕਰਕੇ ਹੁਣ ਸਾਰੇ ਜਿਹੜੇ ਉਹ ਠੀਕ ਹੋਏ ਆ, ਥੋੜੇ ਜਿਹਾ ਠੀਕ ਹੋਏ ਆ, ਪਰ ਜ਼ਿਆਦਾ ਠੀਕ ਇਹ ਆ, ਇਹਨਾਂ ਨੇ ਜਿੱਤਣਾ ਹੈ। ਤੀਜਾ, ਜਿਸ ਤਰ੍ਹਾਂ ਅਸੀਂ ਪਹਿਲਾਂ ਅੱਧਾ ਕਿਲੋ ਦੁੱਧ ਲਈਦਾ, ਮੈਂ ਦਿਹਾੜੀ ਕਰਦਾ, ਗਰੀਬ ਬੰਦਾ ਆ, ਅੱਧਾ ਕਿਲੋ ਦੁੱਧ ਲਈਦਾ ਸੀ, ਹੁਣ ਮੈਂ 3 ਕਿਲੋ ਦੁੱਧ ਲੈਂਦਾ। ਉਹ ਪੁੱਛੋ ਕਾਹਤੇ? ਜਦ ਦੀ ਬਿਜਲੀ ਮਾਫ ਹੋਈ, ਜਿਹੜਾ ਉਹ ਮੇਰੇ 4-5 ਹਜ਼ਾਰ ਰੁਪਈਆ ਆ, ਉਹ ਅਸੀਂ ਦੁੱਧ ਲੈ ਲਈਦਾ, ਨਿਆਣੇ ਵੀ ਖੁਸ਼ ਵਾ, ਸਾਨੂੰ ਹੁਣ ਪੈਸੇ ਬਚਣ ਲੱਗ ਪਏ। ਠੀਕ ਹੈ। ਇੱਕ ਹੋਰ ਕਈ ਕਾਰਵਾਈ ਦੇਖੋ, ਜਿੱਦਾਂ ਮੁੱਖ ਨਿਆਣੇ ਵਿੱਚ ਸਾਡੇ ਪੜ੍ਹਾਈ ਦਾ ਵਾ, ਕੋਈ ਵੀ ਉਹ ਨਹੀਂ ਸੀਗਾ ਸਕੂਲ ਵੱਡਾ, ਉਹ ਕਿੰਨਾ ਵਧੀਆ ਇਹਨਾਂ ਨੇ ਖੋਲ੍ਹਿਆ। ਪੁਲਾਂ ਦੀ ਤੁਹਾਨੂੰ ਜੇ ਗਿਣਤੀ ਕਰਾਵਾਂ, ਲਹਿਲੀ ਪੁਲ, ਬਸ਼ੋਈ ਪੁਲ, ਇੱਥੇ ਮਹਿਨੇ ਪੁਲ, ਹੋਰ ਪਤਾ ਨਹੀਂ ਕਿੰਨੇ ਕੁ ਪੁਲ ਬਣਾਤੇ ਸਾਡੇ ਏਰੀਏ ਦੇ ਵਿੱਚ। ਸਾਡਾ ਜੱਟਪੁਰ ਪਿੰਡ ਹੈ, ਜਦ ਕਿ ਲੋਕ ਕਹਿੰਦੇ ਹੁਸ਼ਿਆਰਪੁਰ ਤੋਂ ਬਾਈਪਾਸ ਨਿਕਲਦਾ, ਸਾਡੇ ਜੱਟਪੁਰ ਨੂੰ ਬਾਈਪਾਸ ਬਣਾਤਾ, ਬਾਈਪਾਸ ਸਾਡੇ ਜੱਟਪੁਰ ਬਣਾਤਾ। ਬਾਕੀ ਮੈਂ ਤਾਂ ਇਹੀ ਕਹਿੰਦਾ ਵੀ ਡਾਕਟਰ ਰਾਜ ਨੂੰ ਤੇ ਉਹਦੇ ਮੁੰਡੇ ਨੂੰ ਕੋਈ ਹਰਾ ਨਹੀਂ ਸਕਦਾ। ਜੇ ਉਹ ਆਪਣੇ ਆਪ ਨੂੰ ਆਪਣੇ ਆਪ ਨੂੰ ਉਹ ਮਤਲਬ ਜੇ ਕਹਿੰਦੇ ਵੀ ਮੈਂ ਆਪਣੇ ਆਪ ਕਹਿ ਦੇਵਾਂ ਹਾਰ ਜਾਵਾਂ, ਉਹ ਹਾਰ ਸਕਦਾ, ਬਾਕੀ ਉਹਨਾਂ ਨੂੰ ਕੋਈ ਨਹੀਂ ਜੰਮਿਆ ਹਰਾਉਣ ਵਾਲਾ ਜੀ। ਡਾਕਟਰ ਇਸ਼ਾਂਕ 100% 50,000 ਦੀ ਲੀਡ ਕਰਨਗੇ ਘੱਟੋ ਘੱਟ, 50,000 ਦੀ ਮੈਂ ਗਾਰੰਟੀ ਲੈਣਾ ਇਲਾਕੇ 'ਚੋਂ।
ਇਹ ਮੁਕਾਬਲਾ ਦੇਖਣਾ ਕੀ ਹੈ, ਇੱਕ ਤਰਫਾ ਮੁਕਾਬਲਾ ਹੈ ਮੇਰੇ ਖਿਆਲ ਨਾਲ। ਜਿਹੜਾ ਪਾਰਟੀ ਦੇ ਹਾਈ ਕਮਾਂਡ ਨੇ ਬਹੁਤ ਵਧੀਆ ਫੈਸਲਾ ਲਿਆ ਡਾਕਟਰ ਇਸ਼ਾਂਕ ਕੁਮਾਰ ਨੂੰ ਜਿਹੜੀ ਇਹ ਟਿਕਟ ਦਿੱਤੀ ਐਮਐਲਏ ਦੀ। ਸ਼ਾਇਦ ਜੇ ਹਰਵਿੰਦਰ ਸਿੰਘ ਸੰਧੂ ਨੂੰ ਦਿੰਦੇ ਇਹਦੇ ਥਾਂ, ਉਹ ਭਾਵੇਂ ਨਾ ਜਿੱਤਦਾ ਇੱਥੋਂ। ਕਿਉਂ ਡਾਕਟਰ ਸਾਹਿਬ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਜਾਂਦੇ ਆ, ਕੋਈ ਗਰੀਬ ਆ, ਕੋਈ ਅਮੀਰ ਆ, ਉਹਨਾਂ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ ਬਈ ਉਹਦੇ ਜਾਣਾ, ਉਹਦੇ ਨਹੀਂ ਜਾਣਾ।
ਤੇ ਇਸ ਕਰਕੇ ਜਿਹੜੇ ਲੋਕ ਆ, ਉਹਨਾਂ ਨੂੰ ਦਿਲੋਂ ਪਿਆਰ ਕਰਦੇ ਆ। ਇਦਾਂ ਨਹੀਂ ਹੈਗਾ ਬਈ ਲੀਡਰ ਇੱਕ ਵਾਰੀ ਬਣ ਗਿਆ, ਮੁੜ ਕੇ ਗੇੜਾ ਨਹੀਂ ਮਾਰਨਾ। ਹਰੇਕ ਦੇ ਇਹ ਦੁੱਖ ਸੁੱਖ 'ਚ ਸਾਂਝੀ ਹੋਣੇ ਵਾਲੇ ਆ। ਇਹ ਕਰਕੇ ਮੈਂ ਤਾਂ ਇਹੀ ਆਸ ਕਰਦਾ ਆ ਵੀ ਜਿਹੜਾ ਇਹ ਮੁਕਾਬਲਾ ਆ, ਇੱਕੋ ਹੀ ਤਰਫਾ ਆ, ਡਾਕਟਰ ਸਾਹਿਬ ਦੀ ਜ਼ਰੂਰ ਜਿੱਤ ਹੋਊਗੀ, ਡਾਕਟਰ ਇਸ਼ਾਂਕ ਕੁਮਾਰ ਜਿੱਤਣਗੇ ਇਸ ਵਾਰ।
ਮਿਲਦੇ ਨੇ ਡਾਕਟਰ ਸਾਹਿਬ ਨੂੰ?
ਬਿਲਕੁਲ, ਬਹੁਤ ਤਕੜੀ ਜਿੱਤ, ਇਹ ਲੀਡ ਕਰਨਗੇ 40।
ਮਿਲ ਜਾਂਦੇ ਡਾਕਟਰ ਸਾਹਿਬ ਨੂੰ ਕੋਈ ਮਿਲਣਾ ਹੋਵੇ ਤਾਂ?
ਮਿਲਣਾ ਇਹ ਤਾਂ ਰੋਜ਼ ਇਹ ਆਪ ਘਰਾਂ 'ਚ ਆ ਜਾਂਦੇ ਆ, ਜੇ ਇਹਨਾਂ ਨੂੰ ਫੋਨ ਕਰਨੇ ਦੀ ਦੇਰ ਆ, ਡਾਕਟਰ ਸਾਹਿਬ ਆਹ ਕੰਮ, ਫੋਨ ਦੇ ਉੱਤੇ ਕੰਮ ਹੁੰਦੇ ਆ, ਜ਼ਿਆਦਾ ਉਹ ਲੋੜ ਨਹੀਂ ਹੈਗੇ। ਤੇ ਨੰਬਰ 2 ਤੇ ਚੱਬੇਵਾਲ ਦੇ ਦਫ਼ਤਰ ਦੇ ਵਿੱਚ ਤਾਂ ਇਹ ਹਰ ਰੋਜ਼ ਆਉਂਦੇ ਆ, ਆਪਣਾ ਫੇਰਾ ਮਾਰਨ ਵੀ ਪੁੱਛਦੇ ਆ ਵੀ ਤੁਹਾਡੇ ਕੋਲ ਕੀ ਆ, ਕਿਸੇ ਦੀ ਪ੍ਰੋਬਲਮ ਆ, ਦੱਸੋ ਆਣ ਕੇ। ਤੇ ਚੱਬੇਵਾਲ ਦਾ ਤੁਸੀਂ ਵਿਕਾਸ ਵੀ ਦੇਖ ਸਕਦੇ ਆ, ਕੋਈ ਕਹਿਣ ਦੀ ਲੋੜ ਨਹੀਂ, ਜਿੱਦਾਂ ਬਹੁਤ ਜ਼ਿਆਦਾ ਇੱਥੇ ਕੰਮ ਕੀਤੇ ਗਏ ਆ ਡਾਕਟਰ ਸਾਹਿਬ ਵੱਲੋਂ।
ਹਾਂਜੀ, ਡਾਕਟਰ ਰਾਜਕੁਮਾਰ ਹਰੇਕ ਬੰਦੇ ਏਰੀਏ ਲਈ ਚੰਗਾ ਬੰਦਾ ਹੈ। ਇੱਥੇ ਜਿੰਨਾ ਏਰੀਆ ਸਾਡੇ ਹਲਕਾ ਚੱਬੇਵਾਲ ਦੇ ਵਿੱਚ ਹੁਣ ਕਈ ਬ੍ਰਿਜ ਔਰ ਕਈ ਜਗ੍ਹਾ ਤੇ ਜੋ ਜੋ ਕੰਮ ਹੋਇਆ, ਉੱਦਾਂ ਦਾ ਕਿਸੇ ਨੇ ਅੱਜ ਤੱਕ ਕੀਤਾ ਹੀ ਨਹੀਂ। ਬਾਕੀ ਦੂਜਾ ਨੰਬਰ, ਇਹ ਬਹੁਤ ਲੀਡ ਲੈ ਕੇ ਜਿੱਤੂਗਾ। ਅਸੀਂ ਐ ਨੂੰ ਇਹਨਾਂ ਦੇ ਨਾਲ ਆ, ਸਾਡਾ ਸਾਰਾ ਪਿੰਡ ਨਾਲ ਆ, ਬਾਕੀ ਆਲਾ ਦੁਆਲਾ ਸਭ ਨਾਲ ਹੀ ਆ।
ਮੰਡੀਆਂ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਪੂਰਾ ਸਮਰਥਨ ਮਿਲਦਾ?
ਮਿਲਦਾ।
ਕਾਰਨ ਕੀ ਆ?
ਕਾਰਨ ਦਾ ਕੋਈ ਕਾਰਨ ਨਹੀਂ ਇਦਾਂ ਦਾ ਵੀ ਜਿਹੜਾ ਕੋਈ ਉਹਦੇ ਬਾਰੇ ਗੱਲ ਕਰੇ, ਮੈਂ ਗਲਤ ਗੱਲ ਕਰੇ। ਹਾਂ।
ਸੁਭਾਅ ਦੇ ਕਿਹੋ ਜਿਹੇ ਡਾਕਟਰ ਸਾਹਿਬ?
ਹਾਂਜੀ।
ਸੁਭਾਅ ਕਿਹੋ ਜਿਹਾ?
ਸੁਭਾਅ ਉਹਨਾਂ ਦਾ ਜਿੱਦਾਂ ਦਾ ਉਦਾਂ ਦਾ ਅੱਜ ਤੱਕ ਕਿਸੇ ਲੀਡਰ ਦਾ ਹੋਇਆ ਹੀ ਨਹੀਂ।
ਮੁਕਾਬਲਾ ਤਾਂ ਹੈ ਹੀ ਨਹੀਂ ਜੀ। ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ ਤੋਂ ਹੈਗੇ ਆ, ਆਪ ਪਾਰਟੀ ਦੇ ਉਮੀਦਵਾਰ। ਉਹਨਾਂ ਦਾ ਪ੍ਰਦਰਸ਼ਨ ਬਹੁਤ ਵਧੀਆ ਵਾ। ਉਹ 2012 ਤੋਂ ਚੱਬੇਵਾਲ ਹਲਕੇ ਦੀ ਸੇਵਾ ਕਰ ਰਹੇ ਆ।
ਕਾਹਤੋਂ ਵੋਟ ਪਾਉਣ, ਕਿਹਨੂੰ ਵੋਟ ਪਾਉਣ ਜਾ ਰਹੇ ਹੋ ਔਰ ਕਿਹੜੇ ਕਾਰਨਾਂ ਕਰਕੇ ਵੋਟ ਪਾਉਣ ਜਾ ਰਹੇ?
ਅਸੀਂ ਵੋਟ ਡਾਕਟਰ ਇਸ਼ਾਂਕ ਕੁਮਾਰ ਨੂੰ ਪਾ ਰਹੇ ਹਾਂ ਕਿਉਂਕਿ ਉਹ ਸਾਡੇ ਵੋਟ ਦੇ ਸਹੀ ਹੱਕਦਾਰ ਯੂਥ ਆਗੂ ਆ।
ਯੂਥ ਹੋਣ ਦੇ ਨਾਂ ਤੇ ਵੋਟ ਪਾਉਣ ਜਾ ਰਹੇ ਆ ਜਾਂ ਕੋਈ ਹੋਰ ਕਾਰਨ ਹੈ?
ਉਹ ਪਰਿਵਾਰ ਚੱਬੇਵਾਲ ਹਲਕੇ ਲਈ ਦਿਨ ਰਾਤ ਇੱਕ ਕਰ ਰਿਹਾ ਜੀ। ਵੱਧ ਤੋਂ ਵੱਧ ਚੱਬੇਵਾਲ 'ਚ 70 ਕਰੋੜ ਰੁਪਏ ਦੀ ਗ੍ਰਾਂਟ ਚੱਬੇਵਾਲ 'ਚ ਵੰਡੀ ਜਾ ਰਹੀ ਆ। ਇੰਨਾ ਵਿਕਾਸ ਕਦੀ ਹੋਇਆ ਹੀ ਨਹੀਂ। ਜੇ ਚੱਬੇਵਾਲ ਦੇ ਵਿੱਚ ਵਿਕਾਸ ਹੋਇਆ ਵਾ ਨਾ, ਉਹ ਡਾਕਟਰ ਰਾਜ ਕੁਮਾਰ ਚੱਬੇਵਾਲ ਦੇ ਟਾਈਮ ਦੇ ਵਿੱਚ ਹੋਇਆ ਵਾ।
ਇਹੀ ਕਾਰਨ ਹੈ ਜਿਹੜਾ?
ਹਾਂ, ਉਦਾਹਰਨ ਵਾ ਆ ਸਾਡੇ ਚੱਬੇਵਾਲ ਦੀ ਮੰਡੀ ਦੀ ਸੜਕ, ਮੇਰੀ ਆੜਤ ਵੀ ਆ, ਇਹ ਟੁੱਟੀ ਰਹਿੰਦੀ ਸੜਕ, ਇਹ ਡਾਕਟਰ ਰਾਜ ਨੇ ਬਣਾਈਆਂ। ਹਸਪਤਾਲ ਆ ਦੇਖੋ ਜੀ, ਨਵੀਂ ਮੰਡੀ ਚੱਲ ਜਾਓ, ਪਾਣੀ ਦਾ ਬੋਰ ਬੰਦ ਹੋ ਚੁੱਕਾ ਸੀ। ਡਾਕਟਰ ਰਾਜ ਨੂੰ ਕੀਤਾ ਫੋਨ ਵੀ ਮਜ਼ਦੂਰ ਬੜੇ ਔਖੇ ਆ ਵੀ ਪਾਣੀ ਤੋਂ। ਡਾਕਟਰ ਰਾਜ ਨੇ ਹਫ਼ਤੇ ਦੇ ਅੰਦਰ ਅੰਦਰ ਉਹ ਪਾਣੀ ਦੀ ਸਮੱਸਿਆ ਦਾ ਹੱਲ ਕਰਤਾ। ਜੇ ਚੱਬੇਵਾਲ ਦੇ ਪਾਣੀ ਦੀ ਵੀ ਜਿਹੜਾ ਪਾਣੀ ਦਾ ਖਰਾਬ ਹੋ ਗਿਆ ਸੀ ਬੋਰ, ਉਹ ਵੀ ਡਾਕਟਰ ਰਾਜ ਕੁਮਾਰ ਨੇ ਹੀ ਚਾਲੂ ਕਰਾ ਦਿੱਤਾ, ਇੱਕ ਹਫ਼ਤੇ ਦੇ ਅੰਦਰ ਅੰਦਰ ਕਰਵਾ ਦਿੱਤਾ ਵਾ। ਉਹ ਜੋ ਉਹ ਕਹਿੰਦੇ ਆ, ਉਹ ਕਰਦੇ ਆ। ਉਹ ਨੇਤਾ ਨਹੀਂ, ਉਹ ਬੇਟਾ ਵਾ। ਹਾਂ, ਇਹ ਜਿਹੜੇ ਡਾਕਟਰ ਇਸ਼ਾਂਕ ਕੁਮਾਰ ਵਾ, ਪੜ੍ਹਿਆ ਲਿਖਿਆ ਡਾਕਟਰ ਵਾ, ਜਿਹੜੇ ਸਾਡੇ ਹਲਕੇ ਨੂੰ ਸੇਧ ਦੇਣ ਵਾਸਤੇ ਡਾਕਟਰ ਦੀ ਲੋੜ ਵਾ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਹਣ ਲਾਲ ਪੰਚ, ਆਨਰਰੀ ਲੈਫਟੀਨੈਂਟ, ਤੇ ਮੈਂ ਆਪਣੇ ਬਿਆਨ ਦਿੰਦਾ ਆ ਪਿੰਡ ਪੱਟੀ ਵੱਲੋਂ ਕਿ ਜੋ ਸਾਡੇ ਪਿੰਡ ਦੇ ਆਪਣੇ ਡਾਕਟਰ ਰਾਜਕੁਮਾਰ ਜੀ ਹੈ ਐਮਪੀ ਸਾਹਿਬ, ਉਹਨਾਂ ਦਾ ਪਿਛਲੇ 5 ਸਾਲ ਤੋਂ ਵੀ ਜਿਹੜਾ ਤਜਰਬਾ ਸੀਗਾ ਉਹ ਬਹੁਤ ਵਧੀਆ ਸੀਗਾ ਤੇ ਸਾਡੇ ਪਿੰਡ ਦਾ ਵਿਕਾਸ ਬਹੁਤ ਵਧੀਆ ਤਰੀਕੇ ਨਾਲ ਹੋਇਆ। ਸਾਡੇ ਪਿੰਡ ਨੂੰ ਉਹਨਾਂ ਨੇ ਗਰਾਊਂਡ ਦੇ ਵਿੱਚ ਸਟੇਡੀਅਮ ਬਣਾ ਕੇ ਦਿੱਤਾ, ਟਿਊਬਵੈੱਲ ਲਵਾ ਕੇ ਦਿੱਤੇ ਅਸੀਂ ਨਵੇਂ ਸਾਹਿਬ, ਤੇ 70 ਗਲੀਆਂ ਅਸੀਂ ਪਿੰਡ ਦੀਆਂ ਬਣਾਈਆਂ ਆਪਣੇ ਡਾਕਟਰ ਰਾਜਕੁਮਾਰ ਹੋਣਾਂ ਦੀ ਬਦੌਲਤ। ਹੋਰ ਅਸੀਂ ਟਿਊਬਵੈੱਲ ਲਵਾਏ ਗਰਾਊਂਡ ਦੇ ਉੱਤੇ, ਸਭ ਕੁਛ ਆਲੇ ਦੁਆਲੇ ਸਟੇਡੀਅਮ ਬਣਾਤਾ ਹੈ, ਗਰਾਊਂਡ ਦਾ ਪਾਰਕ ਬਣਾ ਦਿੱਤੇ ਆ। ਤੇ ਹੋਰ ਅਸੀਂ ਅਗਲੀ ਵਾਰ ਅਸੀਂ ਸਾਰੇ ਇਸ ਵਾਰ ਅਸੀਂ ਆਪਣੇ 30 ਲੱਖ ਕਰੋੜ, 30 ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਇੱਕ ਸੜਕ ਆ ਸਾਡੇ ਪਿੰਡ ਦੀ ਮੇਨ ਗਲੀ ਆ, ਤਾਂ ਅਸੀਂ ਉਹ ਬਣਾਉਣੀ ਆ, ਉਹ ਸਾਨੂੰ ਵਾਅਦਾ ਕਰਕੇ ਗਏ ਆ। ਹੋਰ ਸਾਡੇ ਬਾਲਮੀਕ ਮੰਦਰ ਜੀ ਨੂੰ 15 ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕਰਕੇ ਗਏ ਹੋ ਆ। ਅਸੀਂ ਇਹ ਚਾਹੁੰਦੇ ਆ ਵੀ ਸਾਡੇ ਡਾਕਟਰ ਇਸ਼ਾਂਤ ਸਾਹਿਬ ਕਾਮਯਾਬ ਹੋਣ ਤੇ ਸਾਡੀਆਂ ਜਿਹੜੀਆਂ ਇੱਥੇ ਦੀਆਂ ਸਮੱਸਿਆਵਾਂ ਜੋ ਸਾਡੀਆਂ ਰਹਿ ਗਏ ਆ, ਉਹ ਸਾਰੇ ਪੂਰੇ ਹੋਣ। ਤਾਂ ਸਾਨੂੰ ਉਮੀਦ ਹੈ ਕਿ ਡਾਕਟਰ ਸਾਹਿਬ, ਉਹਨਾਂ ਦੇ ਲੜਕੇ ਇਸ ਵਾਰ ਜ਼ਰੂਰ ਕਾਮਯਾਬ ਹੋਣਗੇ, ਤਾਂ ਸਾਡੇ ਪਿੰਡ ਦਾ ਜਿਹੜਾ ਵਿਕਾਸ ਰਹਿੰਦਾ ਆ ਉਹਨੂੰ ਜ਼ਰੂਰ ਪੂਰਾ ਕਰਨਗੇ।
ਮੈਂ ਸਰਪੰਚ ਇੰਦਰਪਾਲ, ਪਿੰਡ ਪੱਟੀ, ਜ਼ਿਲ੍ਹਾ ਹੁਸ਼ਿਆਰਪੁਰ। ਸਭ ਤੋਂ ਪਹਿਲਾਂ ਮੈਂ ਦਾ ਅਨਮਿਊਟ ਚੈਨਲ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਰੱਬ ਵਰਗੇ ਸਰੋਤਿਆਂ ਨੂੰ ਮਿਲਾਇਆ ਅੱਜ। ਬਹੁਤ ਬਹੁਤ ਧੰਨਵਾਦ ਜੀ। ਅੱਜ ਜੇ ਅਸੀਂ ਗੱਲ ਮੁੱਦੇ ਦੀ ਕਰੀਏ ਤੇ ਲਗਭਗ ਸਾਡੇ ਹਲਕਾ ਚੱਬੇਵਾਲ ਦੇ ਵਿੱਚ ਮੈਨੂੰ ਨਹੀਂ ਕੋਈ ਲੱਗਦਾ ਕਿ ਐਸਾ ਮੁੱਦਾ ਜਾਂ ਕੋਈ ਕੰਮ ਸਾਡੇ ਵਿਕਾਸ ਦਾ ਬਾਕੀ ਆ, ਕਿਉਂਕਿ ਸਾਡੇ Doctor Rajkumar, Member of Parliament Hoshiarpur, ਜੋ ਕਿ ਪਹਿਲੇ ਤਿੰਨ ਵਾਰੀ ਇੱਥੋਂ ਐਮਐਲਏ ਬਣੇ ਆ, ਉਹਨਾਂ ਨੇ ਇਸ ਹਲਕੇ ਦਾ ਬਹੁਤ ਹੀ ਵਿਕਾਸ ਕੀਤਾ ਵਾ। ਪਿੰਡ ਪਿੰਡ 'ਚ ਜਾ ਕੇ, ਗਲੀਆਂ ਤੋਂ ਲੈ ਕੇ, ਸੜਕਾਂ ਤੋਂ ਲੈ ਕੇ, ਜੇ ਗੱਲ ਅਸੀਂ ਪੁਲਾਂ ਦੀ ਕਰੀਏ ਤੇ ਟੌਹਲੀਆਂ ਵਾਲਾ ਪੁਲ, ਬੱਸੀ ਵਾਲਾ ਪੁਲ, ਉਹਦੇ ਬਾਅਦ ਆਪਣੇ ਬਸ਼ੋਹੀ ਵਾਲਾ ਪੁਲ, ਤੇ ਵਿਕਾਸ ਵੱਲੋਂ ਕੋਈ ਉਹਨਾਂ ਦੇ ਵੱਲੋਂ ਕਮੀ ਨਹੀਂ ਰਹੀ। ਤੇ ਸਾਡਾ ਪੂਰਾ ਹਲਕਾ ਇਸ ਟਾਈਮ ਸਟੈਂਡ ਤੇ ਖੜਾ ਕਿ ਅਸੀਂ ਉਹਨਾਂ ਦੇ ਲੜਕੇ ਡਾਕਟਰ ਇਸ਼ਾਂਕ ਕੁਮਾਰ ਨੂੰ ਚੱਬੇਵਾਲ ਨੂੰ ਇੱਥੋਂ ਜਿਤਾ ਕੇ ਘੱਟੋ ਘੱਟ 40-50 ਹਜ਼ਾਰ ਵੋਟ ਤੇ ਭੇਜਾਂਗੇ। ਮੁਕਾਬਲਾ ਹੈ ਹੀ ਨਹੀਂ ਜੀ, ਮੁਕਾਬਲਾ ਇੱਕ ਤਰਫਾ ਵਾ, ਇਹ ਵੀ ਕੋਈ ਦੋ ਰਾਏ ਨਹੀਂ ਗੀ, ਕਿਉਂਕਿ ਡਾਕਟਰ ਸਾਹਿਬ ਨੇ ਕੰਮ ਹੀ ਇੰਨੇ ਕੀਤੇ ਆ ਕਿ ਉਹ ਇੰਨੇ ਹਰਮਨ ਪਿਆਰੇ ਲੀਡਰ ਆ ਕਿ ਉਹ ਘਰ ਘਰ, ਪਿੰਡ ਪਿੰਡ, ਹਰ ਹਰ ਦੇ ਦਿਲਾਂ ਦੇ ਵਿੱਚ ਵਸੇ ਹੋਏ ਆ।
ਮੁਕਾਬਲਾ ਤਾਂ ਭਾਜੀ ਕੋਈ ਹੈ ਹੀ ਨਹੀਂਗਾ ਜੇ ਸਹੀ ਮਾਇਨੇ ਦੇ ਵਿੱਚ ਦੇਖੀਏ ਤਾਂ, ਕਿਉਂਕਿ ਡਾਕਟਰ ਸਾਹਿਬ ਨੇ ਕੰਮੇ ਇੰਨੇ ਕੀਤੇ ਹੋਆ ਕਿ ਉਹਨਾਂ ਦੇ ਲੜਕੇ ਨੂੰ ਵੋਟ ਮੱਲੋ ਮੱਲੀ ਪੈ ਜਾਣੀ ਆ ਕੰਮਾਂ ਨੂੰ ਦੇਖ ਕੇ। ਤੇ ਇੱਕ ਉਹਨਾਂ ਦਾ ਮਿਲ ਵਰਤੋਂ ਪਿੰਡਾਂ ਦੇ ਵਿੱਚ, ਜਿੱਦਾਂ ਡਾਕਟਰ ਸਾਹਿਬ ਦੀ ਮਿਲ ਵਰਤੋਂ ਆ ਪਿੰਡਾਂ ਦੇ ਵਿੱਚ, ਹਰੇਕ ਗਰੀਬ ਅਮੀਰ ਹਰੇਕ ਬੰਦੇ ਨਾਲ ਉਹ ਦੁੱਖ ਸੁੱਖ ਦੇ ਵਿੱਚ ਪਹੁੰਚਦੇ ਆ, ਹਰੇਕ ਦੇ ਸ਼ਰੀਕ ਹੁੰਦੇ ਆ। ਉਸ ਹਿਸਾਬ ਦੇ ਨਾਲ ਜੇ ਆਪਾਂ ਦੇਖੀਏ ਤਾਂ ਕੋਈ ਮੁਕਾਬਲਾ ਨਹੀਂ ਭਾਜੀ।
ਹਾਂਜੀ, ਤਾਂ ਇਸ਼ਾਂਕ ਭਾਜੀ ਵੀ ਜਿੱਦਾਂ ਹੁਣ ਯੂਥ ਇੱਕ ਤਾਂ ਹੈ ਯੰਗ ਆ, ਦੂਜਾ ਪੜ੍ਹੇ ਲਿਖੇ ਆ ਤੇ ਸਪੋਰਟਸ ਨਾਲ ਵੀ ਥੋੜਾ ਲਗਾਓ ਰੱਖਦੇ ਆ, ਉਹਦੇ ਹਿਸਾਬ ਨਾਲ ਯੂਥ ਵੀ ਜ਼ਿਆਦਾਤਰ ਉਹਨਾਂ ਦੇ ਪਿੱਛੇ ਹੀ ਆ। ਹਾਂਜੀ।
ਪਰ ਦੂਜੀਆਂ ਪਾਰਟੀਆਂ ਦਾਅਵੇ ਕਰ ਰਹੀਆਂ ਕਿ ਪਰਿਵਾਰ 'ਚ ਟਿਕਟ ਮਿਲ ਗਈ, ਮੁਸ਼ਕਲ ਹੋ ਜਾਂਦਾ ਥੋੜਾ ਜਿਹਾ।
ਭਾਜੀ, ਜੇ ਪਰਿਵਾਰ ਦੀ ਆਪਾਂ ਗੱਲ ਕਰੀਏ, ਪਰਿਵਾਰ ਦੀ ਤਾਂ ਇਹਦੇ ਵਿੱਚ ਕੋਈ ਮੁੱਦਾ ਨਹੀਂ ਹੈਗਾ ਕੋਈ ਹੋਰ। ਜੇ ਤੁਸੀਂ ਸੋਚੋ ਤਾਂ ਉਹਦੇ ਹਿਸਾਬ ਨਾਲ ਕੋਈ ਲਾਇਕ ਹੈ ਨਹੀਂਗਾ ਟਿਕਟ ਦੇ। ਹੁਣ ਜੇ ਪਹਿਲਾਂ ਚਲੋ ਸੰਧੂ ਭਾਜੀ ਸੀਗੇ, ਉਹ ਵੀ ਇੰਨਾ ਲਾਇਕ ਨਹੀਂ ਸੀਗੇ ਪਾਰਟੀ ਨੂੰ, ਕੁਝ ਉਹਨਾਂ ਦੇ ਵਿੱਚ ਕਮੀਆਂ ਲੱਗੀਆਂ ਹੋਊ, ਉਹਦੇ ਕਰਕੇ ਉਹਨੇ ਉਹਨਾਂ ਨੂੰ ਪਿੱਛੇ ਪਾਇਆ ਤਾਂ ਇਸ਼ਾਂਕ ਕੁਮਾਰ ਜੀ ਨੂੰ ਟਿਕਟ ਦਿੱਤੀ ਆ। ਦੂਜਾ ਹੋਰ ਪਾਰਟੀਆਂ ਲਾ ਲਓ, ਹੁਣ ਕਾਂਗਰਸ ਲਾ ਲਓ, ਕਾਂਗਰਸ ਦਾ ਜਿਹੜਾ ਮੇਨ ਲੀਡਰ ਆ ਇੱਥੋਂ ਖੜਾ, ਉਹਦਾ ਤਾਂ ਸਾਨੂੰ ਹਜੇ ਘਰ ਪਰਿਵਾਰ ਹੀ ਨਹੀਂ ਪਤਾ ਕਿੱਥੇ ਦਾ ਰਹਿਣੇ ਵਾਲਾ, ਕਿੱਥੇ ਦਾ ਨਹੀਂ। ਹੁਣ ਡਾਕਟਰ ਸਾਹਿਬ ਆ, ਡਾਕਟਰ ਸਾਹਿਬ ਹੁਸ਼ਿਆਰਪੁਰ ਰਹਿੰਦੇ ਆ, ਹਰੇਕ ਬੰਦੇ ਨੂੰ ਉਹਨਾਂ ਦੀ ਕੋਠੀ ਦਾ ਪਤਾ ਵੀ ਇੱਥੇ ਰਹਿੰਦੇ ਆ। ਹਰੇਕ ਬੰਦਾ ਆਪਣੇ ਕੰਮ ਲਈ ਉਹਨਾਂ ਦੇ ਸਿੱਧਾ ਘਰ ਪਹੁੰਚਦਾ, ਜੇ ਨਹੀਂ ਵੀ ਤਾਂ ਉਹ ਚੱਬੇ ਵਾਲਾ ਦਫ਼ਤਰ ਬਹਿੰਦੇ ਆ। ਹਫ਼ਤੇ ਦੇ ਵਿੱਚ 4-5 ਦਿਨ ਤਾਂ ਉਹ ਚੱਬੇ ਵਾਲੇ ਹੀ ਹੁੰਦੇ ਆ, ਤਾਂ ਜਿਹੜਾ ਮਰਜੀ ਆਮ ਬੰਦਾ ਵੀ ਜਾ ਕੇ ਉਹਨਾਂ ਕੋਲੋਂ ਕੰਮ ਕਰਵਾ ਸਕਦਾ। ਤੇ ਜਿਹੜੇ ਹੁਣ ਦੂਏ ਆ, ਉਹਨਾਂ ਨੂੰ ਤਾਂ ਕੋਈ ਕਿਸੇ ਦੀ ਪਹੁੰਚ ਹੋਊਗੀ ਤਾਂ ਉਹਨਾਂ ਤੱਕ ਪਹੁੰਚੂਗਾ, ਹਜੇ ਤੱਕ ਉਹਨਾਂ ਦਾ ਕੋਈ ਪਤਾ ਹੀ ਨਹੀਂ ਕਿੱਥੇ ਰਹਿੰਦੇ ਕਿੱਥੇ ਨਹੀਂ। ਹੁਣ ਠੰਡਲ ਸਾਹਿਬ ਆ, ਪਹਿਲਾਂ ਐਮਐਲਏ ਰਹਿ ਚੁੱਕੇ ਆ ਸਾਡੇ ਇੱਥੇ, ਪਰ ਉਹ ਤੋਂ ਬਾਅਦ ਤੁਸੀਂ ਦੇਖੋ ਕਿ ਐਮਐਲਏ ਹੋਣ ਦੇ ਬਾਵਜੂਦ ਵੀ ਉਹ ਪਿੰਡਾਂ ਵਿੱਚ ਕਿੰਨਾ ਕੁ ਆਏ, ਤੁਸੀਂ ਪਿੰਡਾਂ 'ਚ ਖੁਦ ਘੁੰਮ ਕੇ ਇਸ ਚੀਜ਼ ਦਾ ਪਤਾ ਕਰ ਸਕਦੇ ਆ। ਹੁਣ ਲੋਕਾਂ ਨੇ ਤਾਂ ਇਹ ਦੇਖਣਾ ਵੀ ਜਿਹੜਾ ਉਹਨਾਂ ਦੇ ਵਿੱਚ ਆਉਂਦਾ, ਜਿਹਨੂੰ ਉਹ ਆਸਾਨੀ ਨਾਲ ਮਿਲ ਸਕਦੇ ਆ, ਆਪਣੀਆਂ ਪ੍ਰੋਬਲਮਾਂ ਦੱਸ ਸਕਦੇ ਆ, ਉਹ ਤਾਂ ਉਹਨੂੰ ਹੀ ਚੁਣੂਗੇ। ਇਹ ਚੀਜ਼ ਤੁਸੀਂ ਇਹਦੇ ਹਿਸਾਬ ਨਾਲ ਤੁਸੀਂ ਆਪ ਖੁਦ ਦੇਖ ਲਓ ਵੀ ਮੁਕਾਬਲਾ ਕੀ ਆ।